ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਿਊ ਫਰੈਸ਼ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। PGI ਚੰਡੀਗੜ੍ਹ ਦੇ ਵਿੱਚ ਭਰਤੀ ਆ ਚੁੱਕੀ ਹੈ ਜੀ। PGI ਚੰਡੀਗੜ੍ਹ ਅਤੇ PGI ਸੰਗਰੂਰ ਦੇ ਲਈ ਇਹ ਭਰਤੀ ਰਹਿਣ ਵਾਲੀ ਹੈ ਜੀ। ਬਹੁਤ ਵਧੀਆ ਮੌਕਾ ਆ ਚੁੱਕਾ ਹੈ ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਅਪਲਾਈ ਕਰਨਾ ਚਾਹੁੰਦੇ ਹਨ। ਇਹਦੇ ਵਿੱਚ ਡਰਾਈਵਰ, ਸਿਕਿਉਰਿਟੀ ਗਾਰਡ, ਵੱਖ-ਵੱਖ ਵਿਭਾਗਾਂ ਦੇ ਵਿੱਚ ਵੱਖ-ਵੱਖ ਅਸਾਮੀਆਂ ਮੰਗ ਕੀਤੀ ਜਾਂਦੀ ਹੈ। ਇਹਨਾਂ ਪੋਸਟਾਂ ਲਈ ਆਨਲਾਈਨ ਐਪਲੀਕੇਸ਼ਨ ਮੰਗ ਕੀਤੀ ਜਾਂਦੀ ਹੈ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦੇਣ ਵਾਲੇ ਹਾਂ, ਕੌਣ ਕੌਣ ਇਹਨਾਂ ਪੋਸਟਾਂ ਅਪਲਾਈ ਕਰ ਸਕਦਾ ਹੈ ਅਤੇ ਕਿਵੇਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਹੈ ਤੇ ਲਾਸਟ ਡੇਟ ਕੀ ਰਹਿਣ ਵਾਲੀ ਹੈ। ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਮਿਲਣ ਵਾਲੀ ਹੈ। ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰਨਾ, ਤਾਂ ਜੋ ਪੰਜਾਬ ਵਿੱਚ ਕੋਈ ਨਵਾਂ ਨੋਟੀਫਿਕੇਸ਼ਨ ਆਉਂਦਾ ਹੈ ਜਾਂ ਨਿਊ ਅਪਡੇਟ ਆਉਂਦਾ ਹੈ, ਉਸ ਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਤਾਂ ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ਇਹ ਰਿਕਰੂਟਮੈਂਟ ਨੋਟਿਸ ਜਾਰੀ ਹੋਇਆ ਜੀ। PGI ਦੇ ਵਿੱਚ ਭਰਤੀ ਆ ਚੁੱਕੀ ਹੈ ਜੀ। PGI ਚੰਡੀਗੜ੍ਹ ਅਤੇ PGI ਸੰਗਰੂਰ ਦੇ ਵਿੱਚ ਇਹ ਭਰਤੀ ਰਹਿਣ ਵਾਲੀ ਹੈ। ਇਹਨਾਂ ਦੇ ਲਈ ਆਨਲਾਈਨ ਐਪਲੀਕੇਸ਼ਨ ਮੰਗ ਕੀਤੀ ਜਾਂਦੀ ਹੈ, ਜੋ ਕਿ ਇੱਕ ਇੱਕ ਦੋ ਹਜ਼ਾਰ ਛੱਬੀ ਸ਼ੁਰੂ ਹੋ ਚੁੱਕੀਆਂ ਹਨ ਅਤੇ ਇਹਨਾਂ ਐਪਲੀਕੇਸ਼ਨ ਦੀ ਲਾਸਟ ਡੇਟ ਸੋਲਾਂ ਦੋ ਦੋ ਹਜ਼ਾਰ ਛੱਬੀ ਰਹਿਣ ਵਾਲੀ ਹੈ ਜੀ। ਇਹ ਜੋ ਫੀਸ ਹੋਵੇਗੀ, ਉਹ ਵੀ ਆਨਲਾਈਨ ਅਪਲਾਈ ਹੋਵੇਗੀ। ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਅਸੀਂ ਅੱਗੇ ਵੀਡੀਓ ਵਿੱਚ ਦੇਣ ਵਾਲੇ ਹਾਂ, ਕਿਹੜੀਆਂ ਕਿਹੜੀਆਂ ਪੋਸਟਾਂ ਆ ਚੁੱਕੀਆਂ ਹਨ। ਇਹ ਜੋ ਪੋਸਟਾਂ ਗਰੁੱਪ A, group B ਅਤੇ ਗਰੁੱਪ C ਦੀਆਂ ਰਹਿਣ ਵਾਲੀਆਂ ਹਨ, ਲੇਕਿਨ ਤੁਹਾਨੂੰ ਜੋ ਗਰੁੱਪ C ਦੀਆਂ ਪੋਸਟਾਂ ਹਨ, ਅਸੀਂ ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਇਹ ਜੋ ਗਰੁੱਪ C ਦੀਆਂ ਪੋਸਟਾਂ ਇਸ ਤਰੀਕੇ ਨਾਲ ਰਹਿਣ ਵਾਲੀਆਂ ਹਨ। ਫਾਰਮਾਸਿਸਟ ਗ੍ਰੇਡ ਦੋ ਦੀ ਪੋਸਟ ਹੈ ਜੋ ਗਰੁੱਪ C ਦੇ ਲਈ ਰਹਿਣ ਵਾਲੀ ਹੈ ਜੀ। ਸੈਨੇਟਰੀ ਇੰਸਪੈਕਟਰ ਗ੍ਰੇਡ ਦੋ ਦੀ ਰਹਿਣ ਵਾਲੀ ਹੈ। ਜੂਨੀਅਰ ਫੋਟੋਗ੍ਰਾਫਰ ਦੀ ਰਹਿਣ ਵਾਲੀ ਹੈ ਜੀ। ਡੈਂਟਲ ਮਕੈਨਿਕ ਗ੍ਰੇਡ ਦੋ ਦੀ ਰਹਿਣ ਵਾਲੀ ਹੈ। ਡਾਰਕ ਰੂਮ ਅਸਿਸਟੈਂਟ ਗ੍ਰੇਡ ਤਿੰਨ ਰਹਿਣ ਵਾਲੀ ਹੈ ਜੀ। ਐਨੀਮਲ ਕੀਪਰ ਦੀ, C S R assistant grade ਦੋ ਦੀ ਰਹਿਣ ਵਾਲੀ ਹੈ ਜੀ। ਟੈਕਨੀਕਲ ਗ੍ਰੇਡ ਚਾਰ ਦੀ ਰਹਿਣ ਵਾਲੀ ਹੈ ਪੋਸਟਾਂ ਅਤੇ ਸਟਾਫ ਕਾਰ ਡਰਾਈਵਰ ਦੀਆਂ ਪੋਸਟਾਂ ਰਹਿਣ ਵਾਲੀਆਂ ਹਨ ਜੀ। ਟੈਕਨੀਕਲ ਗ੍ਰੇਡ ਇੱਕ ਦੀ ਪੋਸਟ ਰਹਿਣ ਵਾਲੀ ਹੈ ਜੋ ਕਿ ਲਾਂਡਰੀ ਦੇ ਲਈ ਹੈ ਅਤੇ ਸਿਕਿਉਰਿਟੀ ਗਾਰਡ ਗ੍ਰੇਡ ਦੋ ਦੀਆਂ ਪੋਸਟਾਂ ਇਹ ਰਹਿਣ ਵਾਲੀਆਂ ਹਨ। ਟੋਟਲ ਪੋਸਟਾਂ ਦੀ ਗੱਲ ਕਰੀਏ ਤਾਂ ਟੋਟਲ ਪੋਸਟਾਂ ਇਹ ਪਚਵੰਜਾ ਹਨ। ਇਹ ਪੋਸਟਾਂ PGI ਚੰਡੀਗੜ੍ਹ ਅਤੇ PGI ਸੰਗਰੂਰ ਦੇ ਲਈ ਰਹਿਣ ਵਾਲੀਆਂ ਹਨ ਜੀ। ਇਹ ਪੂਰੀ ਡਿਟੇਲ ਦਿੱਤੀ ਗਈ ਹੈ ਜੀ ਇਹਨਾਂ ਨੇ, ਕਿਹੜੀ ਕਿਹੜੀ ਕੈਟਾਗਰੀ ਵਾਈਜ਼ ਕਿਹੜੀ ਕਿਹੜੀ ਪੋਸਟਾਂ ਰਹਿਣ ਵਾਲੀਆਂ ਹਨ। ਇਹ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਜਾਂ ਸਾਡੇ WhatsApp channel ਤੇ ਜਾ ਕੇ ਨੋਟੀਫਿਕੇਸ਼ਨ ਡਾਊਨਲੋਡ ਕਰ ਲੈਣਾ, ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਵੇਗੀ। ਇੱਕ ਗੱਲ ਦਾ ਧਿਆਨ ਰੱਖਣਾ ਜੀ, ਨੋਟੀਫਿਕੇਸ਼ਨ ਚੰਗੇ ਤਰੀਕੇ ਤੋਂ ਪੜ੍ਹਨ ਤੋਂ ਬਾਅਦ ਹੀ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ। ਉਸ ਤੋਂ ਬਾਅਦ ਲੈਬੋਰਟਰੀ ਅਟੈਂਡੈਂਟ ਗਰੁੱਪ ਗ੍ਰੇਡ ਦੋ ਦੇ ਲਈ ਰਹਿਣ ਵਾਲੀ ਹੈ ਜੀ, ਜੋ ਕਿ ਗਰੁੱਪ ਸੀ ਦੀ ਪੋਸਟ ਰਹਿਣ ਵਾਲੀ ਹੈ, ਜਿਹਦੇ ਲਈ ਜਨਰਲ ਦੋ ਜਨਰਲ ਲਈ ਰਹਿਣ ਵਾਲੀਆਂ ਹਨ। ਉਸ ਤੋਂ ਬਾਅਦ C S R assistant grade ਦੋ ਦੀ ਪੋਸਟ ਰਹਿਣ ਵਾਲੀ ਹੈ ਜੀ। ਫਿਰ ਟੈਕਨੀਕਲ ਗ੍ਰੇਡ ਚਾਰ ਦੀ ਪੋਸਟਾਂ ਰਹਿਣ ਵਾਲੀਆਂ ਹਨ ਜੀ, ਜੋ ਕਿ ਟੋਟਲ ਪੋਸਟਾਂ ਚਾਰ ਹਨ। ਇਹ ਸੀ ਗਰੁੱਪ ਸੀ ਦੀਆਂ ਪੋਸਟਾਂ। ਗਰੁੱਪ A ਤੇ ਗਰੁੱਪ B ਦੀਆਂ ਪੋਸਟਾਂ ਦੇ ਲਈ ਅਸੀਂ ਅਲੱਗ ਤੋਂ ਵੀਡੀਓ ਲੈ ਕੇ ਆਵਾਂਗੇ। ਹੁਣ ਗੱਲ ਕਰਦੇ ਹਾਂ ਏਜ ਦੀ। ਇਹ ਜੋ ਪੋਸਟਾਂ ਦੇ ਲਈ ਏਜ ਰੱਖੀ ਗਈ ਹੈ, ਅਠਾਰਾਂ ਸਾਲ ਤੋਂ ਲੈ ਕੇ ਤੀਹ ਸਾਲ ਤੱਕ ਦੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹਨ ਅਤੇ ਐਜ਼ ਪਰ ਗਵਰਨਮੈਂਟ ਰੂਲ ਦੇ ਹਿਸਾਬ ਨਾਲ ਇਹਨਾਂ ਪੋਸਟਾਂ ਦੇ ਲਈ ਅਲੱਗ ਤੋਂ ਏਜ ਰਿਲੈਕਸੇਸ਼ਨ ਵੀ ਮਿਲੇਗਾ ਜੀ। ਪੇ ਲੈਵਲ ਦੀ ਗੱਲ ਕਰੀਏ ਤਾਂ ਸੱਤ ਪੇ ਕਮਿਸ਼ਨ ਦੇ ਹਿਸਾਬ ਨਾਲ ਪੇਮੈਂਟ ਮਿਲਣ ਵਾਲੀ ਹੈ। ਕਈ ਪੋਸਟਾਂ ਦੇ ਵਿੱਚ ਪੇ ਲੈਵਲ ਪੰਜ ਦੇ ਹਿਸਾਬ ਨਾਲ ਇਹ ਪੇਮੈਂਟ ਮਿਲਣ ਵਾਲੀ ਹੈ ਜੀ। ਉਨੱਤੀ ਹਜ਼ਾਰ ਦੋ ਸੌ ਤੋਂ ਲੈ ਕੇ ਬਾਨਵੇਂ ਹਜ਼ਾਰ ਤਿੰਨ ਸੌ ਰੁਪਏ ਦੇ ਹਿਸਾਬ ਨਾਲ ਮਿਲੇਗੀ।
ਇਹਨਾਂ ਪੋਸਟਾਂ ਦੇ ਲਈ ਅਲੱਗ-ਅਲੱਗ ਡਿਗਰੀ ਅਤੇ ਮੈਟ੍ਰਿਕੂਲੇਸ਼ਨ ਮੰਗੀ ਗਈ ਹੈ ਜੀ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਧਿਆਨ ਨਾਲ ਆਪਣੀ ਕੈਟਾਗਰੀ ਵਾਈਜ਼ ਜਿਸ ਪੋਸਟ ਤੁਸੀਂ ਭਰਨਾ ਚਾਹੁੰਦੇ ਹੋ, ਉਸ ਪੋਸਟ ਦੇ ਹਿਸਾਬ ਨਾਲ ਤੁਸੀਂ ਕੁਆਲੀਫਿਕੇਸ਼ਨ ਨੂੰ ਦੇਖ ਲੈਣਾ। ਇਹ ਜੋ ਸਿਕਿਉਰਿਟੀ ਗਾਰਡ ਦੀਆਂ ਪੋਸਟਾਂ ਹਨ, ਉਹਨਾਂ ਲਈ ਇਹਨਾਂ ਦੇ ਹਾਈਟ ਮੰਗੀ ਗਈ ਹੈ ਇੱਕ ਸੌ ਸਤਾਹਠ ਸੈਂਟੀਮੀਟਰ ਮੇਲ ਦੇ ਲਈ ਅਤੇ ਫੀਮੇਲ ਲਈ ਇੱਕ ਸੌ ਪਚਵੰਜਾ ਸੈਂਟੀਮੀਟਰ ਅਤੇ ਮੇਲ ਦੇ ਲਈ ਚੈਸਟ ਮੰਗੀ ਗਈ ਜੀ ਅੱਸੀ ਸੈਂਟੀਮੀਟਰ ਹੋਣੀ ਚਾਹੀਦੀ ਹੈ ਅਤੇ ਫੁਲਾ ਕੇ ਪਚਾਸੀ ਸੈਂਟੀਮੀਟਰ ਹੋਣੀ ਚਾਹੀਦੀ ਹੈ ਜੀ। ਅਤੇ ਸਿਕਿਉਰਿਟੀ ਗਾਰਡ ਦੀ ਪੋਸਟ ਦੇ ਲਈ ਲੌਂਗ ਜੰਪ ਵੀ ਮੰਗਿਆ ਗਿਆ, ਜਿਸ ਦੇ ਮਾਰਕ ਦਸ ਹੋਣਗੇ, ਹਾਈ ਜੰਪ ਦੇ ਮਾਰਕ ਦਸ ਹੋਣਗੇ ਅਤੇ ਸੌ ਮੀਟਰ ਸਪ੍ਰਿੰਟ ਹੋਊਗੀ, ਜਿਸ ਦੇ ਮਾਰਕ ਦਸ ਹੋਣਗੇ ਅਤੇ ਸੱਤ ਸੌ ਬਾਨਵੇਂ ਮੀਟਰ ਰੇਸ ਹੋਵੇਗੀ ਜੀ, ਜਿਸ ਦੇ ਦਸ ਮਾਰਕ ਹੋਣਗੇ। ਅਤੇ ਉਸ ਤੋਂ ਬਾਅਦ ਆਬਸਟੀਕਲ ਰੱਖੇ ਗਏ ਆ ਜੀ ਤੇ ਪੁੱਲ ਅਪ ਰੱਖੇ ਗਏ ਆ, ਜਿਸ ਦੇ ਮਾਰਕ ਦਸ ਹੋਣਗੇ। ਇਹ ਅਲੱਗ-ਅਲੱਗ ਕ੍ਰਾਈਟੇਰੀਆ ਰੱਖਿਆ ਗਿਆ ਹੈ ਜੀ ਸਿਕਿਉਰਿਟੀ ਗਾਰਡ ਦੀ ਪੋਸਟਾਂ ਦੇ ਲਈ। ਏਜ ਰਿਲੈਕਸੇਸ਼ਨ ਦੀ ਗੱਲ ਕਰੀਏ ਤਾਂ ਇਹ ਅਲੱਗ-ਅਲੱਗ ਕੈਟਾਗਰੀ ਵਾਈਜ਼ ਅਲੱਗ-ਅਲੱਗ ਏਜ ਰਿਲੈਕਸੇਸ਼ਨ ਮਿਲਣ ਵਾਲੀ ਹੈ। ਐਸ ਸੀ ਐਸ ਟੀ ਦੇ ਲਈ ਪੰਜ ਸਾਲ, ਓ ਬੀ ਸੀ ਦੇ ਲਈ ਤਿੰਨ ਸਾਲ, ਪੀ ਡਬਲਯੂ ਡੀ ਦੇ ਲਈ ਦਸ ਸਾਲ ਮਿਲਣ ਵਾਲੀ ਹੈ ਜੀ। ਜਿਹੜੇ ਪੀ ਡਬਲਯੂ ਡੀ ਅਤੇ ਐਸ ਸੀ ਐਸ ਟੀ ਹਨ, ਉਹਨਾਂ ਲਈ ਪੰਦਰਾਂ ਸਾਲ ਏਜ ਰਿਲੈਕਸੇਸ਼ਨ ਰਹਿਣ ਵਾਲੀ ਹੈ। ਜੋ ਕਿ P W B D plus O B C ਹਨ, ਉਹਨਾਂ ਲਈ ਤੇਰਾਂ ਸਾਲ ਏਜ ਰਿਲੈਕਸੇਸ਼ਨ ਮਿਲੇਗੀ ਜੀ। ਅਲੱਗ-ਅਲੱਗ ਕੈਟਾਗਰੀ ਵਾਈਜ਼ ਅਲੱਗ-ਅਲੱਗ ਏਜ ਰਿਲੈਕਸੇਸ਼ਨ ਮਿਲਣ ਵਾਲੀ ਹੈ ਜੀ, ਤੁਸੀਂ ਧਿਆਨ ਨਾਲ ਦੇਖ ਲੈਣਾ। ਐਕਸ ਸਰਵਿਸਮੈਨ ਦੇ ਲਈ ਵੀ ਅਲੱਗ-ਅਲੱਗ ਏਜ ਰਿਲੈਕਸੇਸ਼ਨ ਮਿਲਣ ਵਾਲੀ ਹੈ। ਇਹ ਜੋ ਪੋਸਟਾਂ ਹਨ, ਇਹਨਾਂ ਲਈ ਜੋ ਆਨਲਾਈਨ ਫੀਸ ਹੈ ਜੀ, ਉਹ ਇਸ ਤਰੀਕੇ ਨਾਲ ਰਹਿਣ ਵਾਲੀ ਹੈ। ਜੋ S C S T category ਨਾਲ ਸੰਬੰਧ ਰੱਖਦੇ ਹਨ, ਉਹਨਾਂ ਲਈ ਅੱਠ ਸੌ ਰੁਪਇਆ ਫੀਸ ਰਹੇਗੀ। ਜੋ ਜਨਰਲ, ਓ ਬੀ ਸੀ ਅਤੇ ਈ ਡਬਲਯੂ ਐਸ ਨਾਲ ਸੰਬੰਧ ਰੱਖਦੇ ਆ, ਉਹਨਾਂ ਲਈ ਪੰਦਰਾਂ ਸੌ ਰੁਪਇਆ ਫੀਸ ਰਹਿਣ ਵਾਲੀ ਹੈ ਜੀ। ਇਹ ਜੋ ਫੀਸ ਹੋਵੇਗੀ, ਆਨਲਾਈਨ ਹੀ ਅਪਲਾਈ ਹੋਵੇਗੀ। ਤੁਸੀਂ ਕਿਸੇ ਵੀ A T M card, credit card ਜਾਂ ਨੈਟ ਬੈਂਕਿੰਗ ਰਾਹੀਂ ਇਹ ਪੇਮੈਂਟ ਕਰ ਸਕਦੇ ਹੋ। ਬਹੁਤ ਵਧੀਆ ਮੌਕਾ ਆ ਚੁੱਕਿਆ ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਚਾਹੁੰਦੇ ਹਨ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਜਰੂਰ ਕਰਨਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।